ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਕੁੰਭ ਰਾਸ਼ੀ ਵਾਲਿਆਂ ਦੇ ਲਈ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਵਾਸਤੇ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਤੁਹਾਡਾ ਮਈ ਦਾ ਮਹੀਨਾ ਕਿਸ ਤਰ੍ਹਾਂ ਦਾ ਜਾਵੇਗਾ। ਸਭ ਤੋਂ ਪਹਿਲਾਂ ਤੁਸੀਂ ਇਹ ਜਾਣ ਲਓ ਕਿ 18 ਮਈ ਨੂੰ ਰਾਹੂ ਮਹਾਰਾਜ ਤੁਹਾਡੀ ਰਾਸ਼ੀ ਵਿੱਚ ਆ ਰਹੇ ਹਨ। ਰਾਹੂ ਮਹਾਰਾਜ ਤੋਂ ਸਾਰੇ ਹੀ ਡਰ ਜਾਂਦੇ ਹਨ, ਜਿਸ ਤਰ੍ਹਾਂ ਕਿ ਸ਼ਨੀ ਮਹਾਰਾਜ ਆਉਂਦੇ ਹਨ। ਜਿਸ ਤਰ੍ਹਾਂ ਕਿ ਸ਼ਨੀ ਮਹਾਰਾਜ ਆਉਂਦੇ ਹਨ ਤੇ ਸਾਡੀ ਰਾਸ਼ੀ ਵਿੱਚ, ਇਸੇ ਤਰ੍ਹਾਂ ਰਾਹੂ ਮਹਾਰਾਜ ਗ੍ਰਹਿ ਜਦੋਂ ਆਉਂਦੇ ਹਨ ਤਾਂ ਲੋਕਾਂ ਦਾ ਡਰ ਜਿਹੜਾ ਹੈ ਉਹ ਵੱਧ ਜਾਂਦਾ ਹੈ। ਸਭ ਤੋਂ ਪਹਿਲਾਂ ਤਾਂ ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਜਿੰਨੇ ਵੀ ਕੁੰਭ ਰਾਸ਼ੀ ਵਾਲੇ ਹਨ, ਜਿਹੜੇ ਵੀ ਸਾਡੇ ਆਸ-ਪਾਸ ਰਹਿੰਦੇ ਹਨ, ਉਹਨਾਂ ਦੇ ਮੈਨੂੰ ਕਮੈਂਟ ਵੀ ਆਉਂਦੇ ਹਨ ਕਿ ਹੁਣ ਸਾਡਾ ਕੁੰਭ ਰਾਸ਼ੀ ਵਾਲੇ ਅਸੀਂ ਡਰ ਗਏ ਹਾਂ ਕਿ ਅਸੀਂ ਸਾਡਾ ਸ਼ੁਕਰ ਮਨਾ। ਅਗਲੀ ਗੱਲ ਦੋਸਤੋ, ਤੁਹਾਨੂੰ ਦੱਸ ਦਈਏ ਕਿ 29 ਮਾਰਚ ਨੂੰ ਸ਼ਨੀ ਮਹਾਰਾਜ ਸਾਡੀ ਰਾਸ਼ੀ ਵਿੱਚੋਂ ਨਿਕਲ ਗਏ ਹਨ, ਭਾਵ ਕੁੰਭ ਰਾਸ਼ੀ ਵਿੱਚੋਂ ਨਿਕਲ ਗਏ ਹਨ। ਹੁਣ ਤੀਸਰਾ ਚਰਨ ਸ਼ੁਰੂ ਹੋਇਆ ਹੈ ਤੇ ਹੁਣ ਸਭ ਕੁਝ ਚੰਗਾ ਹੀ ਹੋਵੇਗਾ। ਰਾਹੂ ਮਹਾਰਾਜ ਆ ਰਹੇ ਹਨ। ਦੇਖੋ, ਮਈ ਦੇ ਮਹੀਨੇ ਵਿੱਚ ਤੁਹਾਡੇ ਨਾਲ ਕੀ ਹੋਏਗਾ ਉਹ ਦੱਸਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਇੱਕ ਸੀਕ੍ਰੇਟ ਗੱਲ ਦੱਸ ਦਿੰਦੇ ਹਾਂ ਕਿ ਰਾਹੂ ਮਹਾਰਾਜ ਤੁਹਾਡੀ ਰਾਸ਼ੀ ਵਿੱਚ ਆ ਰਹੇ ਹਨ ਤਾਂ ਸਾਨੂੰ ਕੋਈ ਵੀ ਡਰਨ ਦੀ ਜ਼ਰੂਰਤ ਨਹੀਂ ਹੈ। ਰਾਹੂ ਜੋ ਹਨ ਉਹ ਭ੍ਰਮਿਤ ਗ੍ਰਹਿ ਹਨ। ਰਾਹੂ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਕਨਫਿਊਜ਼ਨ ਪੈਦਾ ਕਰਦੇ ਹਨ, ਪਰ ਰਾਹੂ ਕਲਯੁਗ ਦੇ ਰਾਜਾ ਵੀ ਮੰਨੇ ਜਾਂਦੇ ਹਨ ਤੇ ਜੇ ਤੁਹਾਨੂੰ ਦਿਨ ਨੂੰ ਆਉਣ ਤੁਹਾਨੂੰ ਰੰਕ ਤੋਂ ਰਾਜਾ ਵੀ ਬਣਾ ਦਿੰਦੇ ਹਨ। ਤੁਹਾਨੂੰ ਅਚਾਨਕ ਹੀ ਧਨ ਦੇ ਨਾਲ ਮਾਲਾਮਾਲ ਵੀ ਕਰ ਸਕਦੇ ਹਨ। ਦੋਸਤੋ, ਇਸ ਤਰ੍ਹਾਂ ਵੀ ਹੋ ਸਕਦਾ ਹੈ। ਦੇਖੋ, ਡਰਨ ਦੀ ਤਾਂ ਬਿਲਕੁਲ ਵੀ ਜ਼ਰੂਰਤ ਨਹੀਂ ਹੈ। ਨਾਲ ਹੀ ਨਾਲ ਤੁਸੀਂ ਇਸੇ ਨਾਲ ਉਪਾਅ ਵੀ ਕਰ ਸਕਦੇ ਹਨ। ਪੋਜ਼ੀਟਿਵ ਰਹਿਣ ਦੇ ਲਈ ਸਮਾਂ ਤੁਹਾਡਾ ਵਧੀਆ ਗੁਜ਼ਰੇਗਾ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ 18 ਮਈ ਨੂੰ ਜਦੋਂ ਰਾਹੂ ਤੁਹਾਡੀ ਰਾਸ਼ੀ ਵਿੱਚ ਆ ਰਹੇ ਹਨ, ਇਹ ਗੱਲ ਨੋਟ ਕਰਕੇ ਰੱਖ ਲਿਓ ਕਿ ਤੁਹਾਨੂੰ ਇਸ ਤਰ੍ਹਾਂ ਲੱਗੇਗਾ ਕਿ ਮੈਂ ਕੋਈ ਗਲਤੀ ਨਹੀਂ ਕੀਤੀ, ਮੈਂ ਤਾਂ ਕੁਝ ਕਿਹਾ ਵੀ ਨਹੀਂ ਤੇ ਚਾਰ ਲੋਕਾਂ ਨੇ ਇਸ ਤਰ੍ਹਾਂ ਮੈਨੂੰ ਬੋਲ ਦਿੱਤਾ ਹੈ, ਮੇਰੇ ਤੇ ਸ਼ੱਕ ਕੀਤਾ ਹੈ, ਸਾਰੇ ਲੋਕ ਮੇਰੀ ਗਲਤੀ ਕੱਢ ਰਹੇ ਹਨ। ਇਸ ਤਰ੍ਹਾਂ ਦਾ ਤੁਹਾਡੇ ਨਾਲ ਮਈ ਦੇ ਮਹੀਨੇ ਦੇ ਵਿੱਚ ਹੋਣ ਵਾਲਾ ਹੈ ਕਿ ਤੁਹਾਡੀ ਜਸਟੀਫਾਈ ਕਰਨਾ ਤੁਹਾਨੂੰ ਪਵੇਗਾ, ਤੁਹਾਡੇ ਉੱਤੇ ਲੋਕ ਸ਼ੱਕ ਕਰਨਗੇ ਕਿ ਇਹ ਗਲਤ ਹੈ। ਜੇਕਰ ਤੁਸੀਂ ਸੱਚਮੁੱਚ ਹੀ ਗਲਤ ਹੋ ਤਾਂ ਤੁਹਾਨੂੰ ਆਪਣਾ ਇਸ ਦੇ ਵਿੱਚ ਕਲੈਰੀਫਿਕੇਸ਼ਨ ਦੇਣਾ ਪਏਗਾ। ਇਸ ਤਰ੍ਹਾਂ ਦਾ ਮਾਹੌਲ, ਇਸ ਤਰ੍ਹਾਂ ਦੀ ਐਨਰਜੀ ਤੁਹਾਡੀ ਮਈ ਦੇ ਮਹੀਨੇ ਦੇ ਵਿੱਚ ਹੋਣ ਵਾਲੀ ਹੈ ਤੇ ਤੁਸੀਂ ਨੋਟ ਕਰਕੇ ਰੱਖ ਲੈਣਾ ਜਾਂ ਕਾਪੀ ਤੇ ਲਿਖ ਕੇ ਵੀ ਰੱਖ ਲਓ ਕਿ ਲੋਕ ਮੇਰੇ ਬਾਰੇ ਕੀ ਬੋਲਦੇ ਹਨ, ਲੋਕ ਮੇਰੇ ਬਾਰੇ ਕੀ ਸਮਝਦੇ ਹਨ, ਮੈਨੂੰ ਉਸ ਤੋਂ ਕੋਈ ਲੈਣਾ ਦੇਣਾ ਨਹੀਂ ਹੈ।
ਸਿਰਫ ਆਪਣੇ ਕਰਮਾਂ ਤੇ ਹੀ, ਆਪਣੀ ਮਿਹਨਤ ਤੇ ਭਰੋਸਾ ਰੱਖੋ ਤੇ ਬਾਕੀ ਕਿਸੇ ਤੋਂ ਵੀ ਕੋਈ ਲੈਣਾ ਦੇਣਾ ਨਹੀਂ ਹੈ। ਜੇ ਇਸ ਦੇ ਉੱਤੇ ਤੁਸੀਂ ਚੱਲੋਗੇ ਤਾਂ ਤੁਸੀਂ ਬਿਲਕੁਲ ਮਈ ਦੇ ਮਹੀਨੇ ਦੇ ਵਿੱਚ ਸੁਖੀ ਰਹੋਗੇ। ਤੁਸੀਂ ਆਪਣੇ ਬੈਸਟ ਫਰੈਂਡ ਬਣ ਜਾਣਾ ਹੈ। ਆਪਣੇ ਬੈਸਟ ਫਰੈਂਡ ਜਦੋਂ ਤੁਸੀਂ ਬਣੋਗੇ, ਆਪਣੇ ਜੋ ਇੰਟਰਨਲ ਜੋ ਤੁਹਾਡੀਆਂ ਗਲਤੀਆਂ, ਤੁਸੀਂ ਉਹਦੇ ਵਿੱਚ ਸੁਧਾਰ ਕਰੋਗੇ, ਆਪਣੇ ਦੋਸਤ ਬਣੋਗੇ। ਰਾਹੂ ਨੂੰ ਜਦੋਂ ਤੁਸੀਂ ਰਾਈਟ ਚੈਲੰਜ ਕਰੋਗੇ ਤਾਂ ਤੁਹਾਨੂੰ ਦੱਸ ਰਹੀ ਹਾਂ ਕਿ ਉਹ ਮਹਾਰਾਜ ਤੁਹਾਨੂੰ ਧਨ ਦੇ ਸਕਦੇ ਹਨ, ਕਿਉਂਕਿ ਦੇਖੋ, ਰਾਹੂ ਨੂੰ ਸਮੋਕ ਕਿਹਾ ਜਾਂਦਾ ਹੈ, ਧੂੰਆਂ ਧੂੰਆਂ ਕਿਹਾ ਜਾਂਦਾ ਹੈ ਕਿ ਤੇ ਉਦੋਂ ਸਾਡੇ ਦਿਮਾਗ ਵਿੱਚ ਸੱਟ ਕਰਕੇ ਬਹੁਤ ਸਾਰੇ ਆਈਡੀਆਜ਼ ਆਉਂਦੇ ਹਨ। ਰਾਹੂ ਸਾਨੂੰ ਆਈਡੀਆਜ਼ ਦਿੰਦੇ ਹਨ ਤੇ ਉਹ ਆਈਡੀਆਜ਼ ਇੱਥੇ ਚੈਲੰਜ ਕਰਨਾ ਹੈ, ਸਹੀ ਜਗ੍ਹਾ ਤੇ ਚੈਨਲਾਈਜ਼ ਕਰਨਾ ਹੈ ਤੇ ਆਪਣੇ ਕੈਰੀਅਰ ਤੇ ਕਰਨਾ ਹੈ। ਜੇ ਤੁਸੀਂ ਸਟੂਡੈਂਟ ਹੋ, ਆਪਣੀ ਪੜ੍ਹਾਈ ਤੇ ਇਸ ਨੂੰ ਕੇਂਦਰਿਤ ਕਰੋ। ਕਿਸੇ ਤਰ੍ਹਾਂ ਬਿਜ਼ਨਸ ਨੂੰ ਅਸੀਂ ਅੱਗੇ ਵਧਾਉਣਾ ਹੈ, ਉਹ ਚੀਜ਼ਾਂ 'ਤੇ ਤੁਸੀਂ ਫੋਕਸ ਕਰੋ। ਤੁਸੀਂ ਦੇਖੋਗੇ ਕਿ ਰਾਹੂ ਮਹਾਰਾਜ ਤੁਹਾਨੂੰ ਕਿੰਨਾ ਕੁਝ ਦਿੰਦੇ ਹਨ। ਦੇਖੋ, ਦੇਣਾ ਰਾਹੂ ਮਹਾਰਾਜ ਦਾ ਵੀ ਕੰਮ ਹੈ, ਪਰ ਸਾਨੂੰ ਲੈਣਾ ਨਹੀਂ ਆਉਂਦਾ। ਤੁਹਾਨੂੰ ਇੱਕ ਉਪਾਅ ਦੱਸਦੀ ਹਾਂ, ਪਰ ਮਈ ਦੇ ਮਹੀਨੇ ਵਿੱਚ ਕੀ ਹੋਣ ਵਾਲਾ ਹੈ ਉਹ ਦੱਸਣ ਵਾਲੀ ਹਾਂ ਅੱਗੇ ਜਾ ਕੇ, ਪਰ ਇਹ ਵੀ ਤੁਹਾਨੂੰ ਦੱਸਣਾ ਬਹੁਤ ਜ਼ਰੂਰੀ ਹੈ, ਕਿਉਂਕਿ ਤੁਹਾਡਾ ਦਿਮਾਗ ਇਸ ਤਰ੍ਹਾਂ ਦਾ ਹੋਏਗਾ, ਤੁਹਾਡੀ ਕਨਫਿਊਜ਼ਿੰਗ ਹੋਏਗੀ ਕਿ ਲੋਕ ਤੁਹਾਡੇ ਉੱਪਰ ਸਵਾਲ ਕਰ ਰਹੇ ਹਨ, ਲੋਕ ਤੁਹਾਡੇ ਤੋਂ ਜੈਲਸ ਹੋਣਗੇ, ਜਲਨ ਦੀ ਭਾਵਨਾ ਰੱਖਣਗੇ। ਇਹ ਵੀ ਮਈ ਦੇ ਮਹੀਨੇ ਦੇ ਵਿੱਚ ਹੋ ਸਕਦਾ ਹੈ। ਰਾਹੂ ਮਹਾਰਾਜ 18 ਮਈ ਨੂੰ ਤਾਂ ਇਹ ਸਭ ਚੀਜ਼ਾਂ ਹੋਣਗੀਆਂ ਤੁਹਾਡੇ ਨਾਲ, ਲੋਕੀ ਤੁਹਾਨੂੰ ਜੱਜ ਕਰਨਗੇ, ਇਹ ਸਭ ਚੀਜ਼ਾਂ ਹੋਣਗੀਆਂ, ਪਰ ਤੁਸੀਂ ਸਭ ਤੋਂ ਪਹਿਲਾਂ ਇਸ ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਸੁਣ ਲਓ। ਵਿਸ਼ਵਾਸ ਕਰੋ ਕਿ ਸਾਨੂੰ ਇਸ ਤਰ੍ਹਾਂ ਦਾ ਸਾਡੇ ਨਾਲ ਹੋਏਗਾ ਤੇ ਅਸੀਂ ਪਹਿਲਾਂ ਹੀ ਪ੍ਰਪੇਅਰ ਹੋ ਜਾਣਾ ਹੈ, ਸਮਝ ਜਾਣਾ ਹੈ। ਦੇਖੋ, ਫਾਲਤੂ ਦੀਆਂ ਗੱਲਾਂ ਤੇ ਬਿਲਕੁਲ ਵੀ ਧਿਆਨ ਨਹੀਂ ਦੇਣਾ ਕਿ ਮੈਨੂੰ ਉਸਨੇ ਕਿਵੇਂ ਕਹਿ ਦਿੱਤਾ, ਮੈਨੂੰ ਇਹ ਚੀਜ਼ ਕਿਉਂ ਕਹਿ ਦਿੱਤੀ। ਜਿਹਨੇ ਜੋ ਬਿਲਕੁਲ ਕੁਝ ਨਹੀਂ ਕਹਿਣਾ ਹੈ। ਜੇ ਮੈਰਿਡ ਲਾਈਫ ਤੁਹਾਡੀ ਥੋੜ੍ਹੀ ਡਿਸਟਰਬ ਹੋ ਸਕਦੀ ਹੈ, ਜੇ ਤੁਸੀਂ ਮੈਰਿਡ ਹੋ ਤਾਂ ਤੁਸੀਂ ਕੀ ਕਰਨਾ ਹੈ ਕਿ ਆਪਣਾ ਇਹ ਨਹੀਂ ਕਿ ਤੁਹਾਡਾ ਪਾਰਟਨਰ ਜਿਹੜਾ ਹੈ ਥੋੜ੍ਹਾ ਜਿਹਾ ਨਾਰਾਜ਼ ਹੋ ਕੇ ਬੈਠਾ ਹੈ ਤਾਂ ਤੁਸੀਂ ਜਾ ਕੇ ਉਸ ਨੂੰ ਮਨਾ ਰਹੇ ਹੋ। ਜੇ ਤੁਸੀਂ ਇਸ ਤਰ੍ਹਾਂ ਦੇ ਹੋ ਤਾਂ ਠੀਕ ਹੈ, ਨਾ ਮਨਾਓ। ਮੈਂ ਤੁਹਾਨੂੰ ਕਹਿ ਰਹੀ ਹਾਂ ਕਿ 2-3 ਦਿਨ ਨਾ ਮਨਾਓ, ਥੋੜ੍ਹਾ ਜਿਹਾ ਸਬਰ ਰੱਖੋ, ਤੁਹਾਡੇ ਵਾਸਤੇ ਚੰਗਾ ਰਹੇਗਾ, ਤੁਹਾਡੀ ਮੈਰਿਡ ਲਾਈਫ ਵਾਸਤੇ ਚੰਗਾ ਰਹੇਗਾ। ਜਿੰਨਾ ਸਸਪੈਂਸ ਰੱਖੋਗੇ, ਤੁਹਾਡਾ ਪਾਰਟਨਰ ਵੀ ਆਪਣੇ ਆਪ ਠੀਕ ਹੋ ਜਾਏਗਾ। ਜੇ ਉਹਨਾਂ ਨੂੰ ਕੋਈ ਨਾਰਾਜ਼ਗੀ ਹੋਏਗੀ ਤਾਂ ਤੁਸੀਂ ਥੋੜ੍ਹੇ ਦਿਨਾਂ ਵਿੱਚ ਦੇਖੋਗੇ ਕਿ ਉਹ ਠੀਕ ਹੋ ਜਾਏਗਾ, ਦੋਨੋਂ ਹੀ ਸੁਖੀ ਰਹੋਗੇ। ਇਹ ਚੀਜ਼ ਤੁਸੀਂ ਜ਼ਰੂਰ ਅਪਲਾਈ ਕਰਨੀ ਹੈ। ਦੇਖੋ ਜੀ, ਹੁਣ ਆਪਾਂ ਜਾਣ ਲੈਂਦੇ ਹਾਂ ਕਿ ਮਈ ਦੇ ਮਹੀਨੇ ਵਿੱਚ ਤੁਹਾਡੀ health, job, career, business, love relationship detail ਬਾਰੇ ਸਾਰੀ ਗੱਲ ਦੱਸਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ 6 ਮਈ ਤੋਂ ਲੈ ਕੇ 17 ਮਈ ਤੱਕ ਜੋ ਸਾਡੀ ਰਾਸ਼ੀ ਦੇ ਸਵਾਮੀ, ਕੁੰਭ ਰਾਸ਼ੀ ਦੇ ਸਵਾਮੀ ਜੋ ਸ਼ਨੀ ਮਹਾਰਾਜ ਹਨ, ਉਹ ਪਸਾਂਚ ਯੋਗ ਬਣਾ ਕੇ ਬੈਠੇ ਹਨ। ਸ਼ੁੱਕਰ, ਸ਼ਨੀ, ਰਾਹੂ ਤੇ ਬੁੱਧ ਇਹ ਸਾਰੇ ਇਕੱਠੇ ਹੋ ਕੇ ਬੈਠੇ ਹਨ। ਪਸਾਂਚ ਯੋਗ ਬਣ ਰਿਹਾ ਹੈ ਤੇ ਜਿਸ ਦੇ ਕਾਰਨ 6 ਮਈ ਤੋਂ ਲੈ ਕੇ 17 ਮਈ ਤੱਕ ਤੁਹਾਡੀਆਂ ਆਦਤਾਂ ਥੋੜ੍ਹੀਆਂ ਜਿਹੀਆਂ ਵਿਗੜ ਸਕਦੀਆਂ ਹਨ। ਆਦਤਾਂ ਦਾ ਕਹਿਣ ਤੋਂ ਭਾਵ ਕਿ ਖਾਣ ਪੀਣ ਦੀਆਂ ਆਦਤਾਂ ਤੁਹਾਡੀਆਂ ਵਿਗੜ ਸਕਦੀਆਂ ਹਨ। ਬਾਹਰ ਦਾ ਜੰਕ ਫੂਡ ਤੁਸੀਂ ਬਹੁਤ ਜ਼ਿਆਦਾ ਖਾ ਸਕਦੇ ਹੋ, ਉਹਦੇ ਤੇ ਤੁਸੀਂ ਕੰਟਰੋਲ ਕਰਨਾ ਹੈ। ਐਸਟਰੋਲੋਜੀ ਦਾ ਮਤਲਬ ਕੀ ਹੁੰਦਾ ਹੈ ਕਿ ਅਸੀਂ ਜੋ ਵੀ ਗ੍ਰਹਿ ਗੋਚਰ ਦੇਖਦੇ ਹਾਂ, ਉਸ ਦਾ ਪ੍ਰਭਾਵ ਤੁਹਾਡੀ ਜ਼ਿੰਦਗੀ ਤੇ ਕੀ ਪੈ ਸਕਦਾ ਹੈ, ਉਹ ਅਸੀਂ ਤੁਹਾਨੂੰ ਪਹਿਲਾਂ ਹੀ ਵੀਡੀਓ ਬਣਾ ਕੇ ਅਲਰਟ ਕਰਵਾ ਦਿੰਦੇ ਹਾਂ, ਸਾਵਧਾਨ ਕਰਨ ਲਈ ਕਹਿ ਦਿੰਦੇ ਹਾਂ ਤੇ ਉਪਾਅ ਦੱਸ ਦਿੰਦੇ ਹਾਂ। ਉਸ ਦਾ ਬਿਲਕੁਲ ਹੀ ਜਿਹੜਾ ਪ੍ਰਭਾਵ ਹੈ ਪੂਰੀ ਤਰ੍ਹਾਂ ਨਹੀਂ ਤਾਂ ਘੱਟ ਤਾਂ ਕਰਵਾ ਹੀ ਦਿੰਦੇ ਹਾਂ। ਇਸ ਕਰਕੇ ਤੁਹਾਡੀ ਜੋ ਵੀ ਪ੍ਰੋਬਲਮ ਆ ਰਹੀ ਹੈ, ਜੋ ਵੀ ਤੁਹਾਡੀ ਪਰੇਸ਼ਾਨੀ ਜੇ ਮਈ ਦੇ ਮਹੀਨੇ ਵਿੱਚ ਆ ਰਹੀ ਹੈ, ਤਾਂ ਉਸ ਨੂੰ ਤੁਸੀਂ ਇਹ ਵੀਡੀਓ ਸੁਣ ਕੇ ਉਸ ਦਾ ਪ੍ਰਭਾਵ ਘੱਟ ਕਰ ਸਕਦੇ ਹੋ। ਹੁਣ ਇੱਥੇ ਗੱਲ ਕਰਦੇ ਹਾਂ ਕਿ ਆਪਣੀ ਹੈਲਥ ਜਿਹੜੀ ਤੁਸੀਂ ਉਸ ਦਾ ਧਿਆਨ ਰੱਖਣਾ ਹੈ, ਬਾਹਰ ਦੀ ਬਿਲਕੁਲ ਵੀ ਚੀਜ਼ ਨਹੀਂ ਖਾਣੀ ਹੈ। ਸਰਦੀ, ਖਾਂਸੀ, ਗਲੇ ਤੋਂ ਰਿਲੇਟਿਡ ਤੁਹਾਨੂੰ ਸਰਦੀ, ਖਾਂਸੀ, ਜ਼ੁਕਾਮ, ਦੇਖੋ ਇਹ ਸਭ ਚੀਜ਼ਾਂ ਤੁਹਾਨੂੰ ਮਈ ਦੇ ਮਹੀਨੇ ਦੇ ਵਿੱਚ ਹੋ ਸਕਦੀਆਂ ਹਨ। ਨਾਲ ਹੀ ਨਾਲ ਦੰਦਾਂ ਦੀ ਪ੍ਰੋਬਲਮ, ਡੈਂਟਲ ਪ੍ਰੋਬਲਮ ਤੁਹਾਨੂੰ ਮਈ ਮਹੀਨੇ ਦੇ ਵਿੱਚ ਕੁੰਭ ਰਾਸ਼ੀ ਵਾਲਿਆਂ ਨੂੰ ਆ ਸਕਦੀ ਹੈ। ਇਸ ਦੇ ਨਾਲ ਕੁੰਭ ਰਾਸ਼ੀ ਵਾਲਿਆਂ ਨੂੰ 17 ਮਈ ਤੱਕ ਬਹੁਤ ਆਲਸ ਆਉਣ ਵਾਲਾ ਹੈ। ਕੰਮ ਕਰਨ ਦਾ ਤੁਹਾਡਾ ਮਨ ਬਿਲਕੁਲ ਵੀ ਨਹੀਂ ਕਰੇਗਾ, ਬਸ ਲੇਟਣ ਦਾ ਮਨ ਕਰੇਗਾ, ਕਿਉਂਕਿ ਇਹ ਪੰਚਸੰਚ ਯੋਗ ਦਾ ਅਸਰ ਹੈ। ਬੱਚੇ ਤੋਂ ਲੈ ਕੇ ਬੁੱਢੇ ਤੱਕ ਕੁੰਭ ਰਾਸ਼ੀ ਵਾਲਿਆਂ ਦੇ ਉੱਤੇ, ਸਭ ਦੇ ਉੱਤੇ ਇਹਦਾ ਅਸਰ ਪੈਣ ਵਾਲਾ ਹੈ। ਗੰਦੇ ਗੰਦੇ ਤੇ ਬੁਰੇ ਬੁਰੇ ਖਿਆਲ ਵੀ ਤੁਹਾਨੂੰ ਆ ਸਕਦੇ ਹਨ। ਇਹ ਸਭ ਰਾਹੂ ਦਾ ਪ੍ਰਭਾਵ ਹੈ। ਅਨੈਤਿਕ ਕੰਮ ਵੀ ਤੁਸੀਂ ਕੁਝ ਕਰ ਸਕਦੇ ਹੋ। ਇਹਨਾਂ ਸਭ ਚੀਜ਼ਾਂ ਦਾ ਅਸਰ ਸਿਰਫ 18 ਮਈ ਤੱਕ ਹੈ ਤੇ 18 ਮਈ ਤੋਂ ਬਾਅਦ ਪੰਚਸੰਚ ਯੋਗ ਦਾ ਅਸਰ ਖਤਮ ਹੋ ਜਾਏਗਾ, ਤਾਂ ਤੁਹਾਡਾ ਮਨ ਵੀ ਕੰਮ ਵਿੱਚ ਲੱਗਣਾ ਸ਼ੁਰੂ ਹੋ ਜਾਏਗਾ। ਆਲਸ ਜਿਹੜਾ ਆ ਰਿਹਾ ਸੀ ਤੁਹਾਨੂੰ, ਉਹ ਵੀ ਦੂਰ ਹੋ ਜਾਵੇਗਾ। ਇਸ ਕਰਕੇ 18 ਮਈ ਤੱਕ ਤਾਂ ਤੁਹਾਨੂੰ ਇਹ ਸਭ ਗੱਲਾਂ ਦਾ ਧਿਆਨ ਰੱਖਣਾ ਹੋਵੇਗਾ। ਤੁਹਾਨੂੰ ਪਹਿਲਾਂ ਹੀ ਐਡਵਾਈਸ ਕਰ ਦਿੰਦੇ ਹਾਂ ਕਿ ਆਪਣੇ ਦੋਸਤਾਂ ਦੇ ਚੱਕਰ ਦੇ ਵਿੱਚ ਤੁਸੀਂ ਕੁਝ ਗਲਤ ਕੰਮ ਕਰ ਸਕਦੇ ਹੋ, ਸਾਵਧਾਨ ਰਹਿਣ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ। ਹੁਣ ਗੱਲ ਕਰ ਲੈਂਦੇ ਹਾਂ ਜੀ ਕੁੰਭ ਰਾਸ਼ੀ ਵਾਲਿਆਂ ਦੀ ਮਈ ਦੇ ਮਹੀਨੇ ਵਿੱਚ ਧਨ ਦੀ ਸਥਿਤੀ ਦੀ, ਇਹ ਕਿਸ ਤਰ੍ਹਾਂ ਦੀ ਰਹੇਗੀ। ਦੇਖੋ, ਧਨ ਦੀ ਸਥਿਤੀ ਵਿੱਚ ਤੁਹਾਨੂੰ ਧਨ ਮਿਲਣ ਵਾਲਾ ਹੈ। ਜੋ ਲੋਕ ਪ੍ਰਾਪਰਟੀ ਦਾ ਕੰਮ ਕਰਦੇ ਹਨ, ਕਮਿਸ਼ਨ ਬਹੁਤ ਜ਼ਿਆਦਾ ਤੁਹਾਨੂੰ ਮਈ ਦੇ ਮਹੀਨੇ ਵਿੱਚ ਮਿਲਣ ਵਾਲੀ ਹੈ। ਪ੍ਰਾਪਰਟੀ ਜੇ ਤੁਸੀਂ ਕਿਰਾਏ ਤੇ ਚੜਾਉਣਾ ਚਾਹੁੰਦੇ ਸੀ ਤਾਂ ਉਹ ਤੁਹਾਡੀ ਕਿਰਾਏ ਤੇ ਚੜ੍ਹ ਜਾਏਗੀ। ਪ੍ਰਾਪਰਟੀ ਖਰੀਦਣਾ ਚਾਹੁੰਦੇ ਸੀ ਜਾਂ ਵੇਚਣਾ ਚਾਹੁੰਦੇ ਸੀ, ਉਹ ਕੰਮ ਤੁਹਾਡਾ ਮਈ ਦੇ ਮਹੀਨੇ ਵਿੱਚ ਜ਼ਰੂਰ ਮਿਲੇਗਾ।
ਉਸ ਤੋਂ ਤੁਹਾਨੂੰ ਬਹੁਤ ਹੀ ਜ਼ਿਆਦਾ ਧਨ ਲਾਭ ਹੋਣ ਦੇ ਵੀ ਯੋਗ ਬਣਦੇ ਨਜ਼ਰ ਆ ਰਹੇ ਹਨ। ਇਸ ਤੋਂ ਇਲਾਵਾ ਤੁਹਾਡਾ ਲੁੱਟਿਆ ਹੋਇਆ ਧਨ, ਜੋ ਮਾਰਕੀਟ ਵਿੱਚ ਤੁਹਾਡਾ ਵਸਿਆ ਹੋਇਆ ਪੈਸਾ ਸੀ, ਉਹ ਵੀ ਤੁਹਾਨੂੰ ਮਈ ਦੇ ਮਹੀਨੇ ਮਿਲ ਸਕਦਾ ਹੈ। ਜਿਨ੍ਹਾਂ ਨੂੰ ਤੁਸੀਂ ਬਹੁਤ ਜ਼ਿਆਦਾ ਕਾਲ ਕਰ ਰਹੇ ਸੀ, ਫੋਨ ਕਰ ਰਹੇ ਸੀ, ਪਰ ਉਹ ਪੈਸਾ ਨਹੀਂ ਦੇ ਰਹੇ ਸੀ, ਤਾਂ ਮਈ ਦੇ ਮਹੀਨੇ ਵਿੱਚ ਉਹ ਪੈਸਾ ਵੀ ਤੁਹਾਡਾ ਵਾਪਸ ਆ ਸਕਦਾ ਹੈ। ਇਸ ਤੋਂ ਇਲਾਵਾ ਮਈ ਦੇ ਮਹੀਨੇ ਵਿੱਚ ਕੁੰਭ ਰਾਸ਼ੀ ਵਾਲਿਆਂ ਨੇ ਆਨਲਾਈਨ ਜੇ ਤੁਸੀਂ ਟ੍ਰਾਂਜੈਕਸ਼ਨ ਕਰ ਰਹੇ ਹੋ, ਪੈਸਾ ਕਿਸੇ ਨੂੰ ਪਾ ਰਹੇ ਹੋ, ਤਾਂ ਉਹ 10 ਵਾਰੀ ਚੈੱਕ ਕਰਨਾ ਹੈ, ਕਿਉਂਕਿ ਇਹਦੇ ਵਿੱਚ ਤੁਹਾਡੀ ਗਲਤੀ ਮਈ ਦੇ ਮਹੀਨੇ ਵਿੱਚ ਹੋ ਸਕਦੀ ਹੈ। ਨਾਲ ਦੀ ਨਾਲ ਚੈੱਕ ਕਿਸੇ ਡਾਕੂਮੈਂਟਸ ਤੇ ਤੁਸੀਂ ਚੈੱਕ ਸਾਈਨ ਕਰ ਰਹੇ ਹੋ, ਉਹ ਵੀ ਤੁਸੀਂ ਸੋਚ ਸਮਝ ਕੇ ਪੜ੍ਹ ਕੇ ਹੀ ਸਾਈਨ ਕਰਨੇ ਹਨ ਕੁੰਭ ਰਾਸ਼ੀ ਵਾਲਿਓ, ਕਿਉਂਕਿ ਇੱਥੇ ਗਲਤੀ ਹੋਣ ਦੇ, ਨੁਕਸਾਨ ਹੋਣ ਦੇ ਯੋਗ ਬਣਦੇ ਨਜ਼ਰ ਆ ਰਹੇ ਹਨ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਵਾਂ ਕਿ 7 ਮਈ ਤੋਂ ਲੈ ਕੇ 31 ਮਈ ਦੇ ਵਿੱਚ ਤੁਹਾਡੀ ਫੈਮਿਲੀ ਦੇ ਕੋਈ ਵੀ ਮੈਂਬਰ ਦਾ, ਜਾਂ ਤੁਹਾਡੀ ਕੋਈ ਸੰਤਾਨ ਹੈ ਜਾਂ ਵੱਡੀ ਸੰਤਾਨ ਹੈ, ਤਾਂ ਉਹਦੇ ਕੈਰੀਅਰ ਦੀ ਗਰੋਥ ਹੁੰਦੀ ਨਜ਼ਰ ਆਵੇਗੀ। ਕੋਈ ਜੌਬ ਤੋਂ ਕੋਈ ਗੁੱਡ ਨਿਊਜ਼ ਮਿਲ ਸਕਦੀ ਹੈ। ਕੋਈ ਨਾ ਕੋਈ ਮੰਗਲਿਕ ਕੰਮ ਵੀ ਤੁਹਾਡਾ, ਕੋਈ ਸ਼ੁਭ ਕੰਮ ਵੀ ਜਿਹੜਾ ਰੁਕਿਆ ਹੋਇਆ ਸੀ, ਉਹ ਵੀ ਮਈ ਦੇ ਮਹੀਨੇ ਵਿੱਚ 7 ਮਈ ਤੋਂ ਲੈ ਕੇ 31 ਮਈ ਦੇ ਵਿੱਚ ਹੋਣ ਦੇ ਯੋਗ ਨਜ਼ਰ ਆ ਰਹੇ ਹਨ। ਇਸੇ ਨਾਲ ਕੁੰਭ ਰਾਸ਼ੀ ਵਾਲਿਆਂ ਨੂੰ ਮਈ ਮਹੀਨੇ ਵਿੱਚ ਕੋਈ ਮਾਣ ਸਨਮਾਨ ਮਿਲ ਸਕਦਾ ਹੈ। ਕਿਸੇ ਵੱਡੇ ਸੈਲੀਬ੍ਰਿਟੀ ਦੇ ਨਾਲ ਤੁਹਾਡੀ ਮੁਲਾਕਾਤ ਹੋ ਸਕਦੀ ਹੈ। ਇਸ ਤੋਂ ਇਲਾਵਾ ਜੇ ਤੁਸੀਂ ਕੋਈ ਯੂਟਿਊਬਰ ਚੈਨਲ ਚਲਾਉਂਦੇ ਹੋ, ਇਨਫਲੂਐਂਸਰ ਹੋ, ਰਾਤੋਂ ਰਾਤ ਤੁਹਾਡੀ ਮਈ ਦੇ ਮਹੀਨੇ ਵਿੱਚ ਕੋਈ ਰੀਲ ਵਾਇਰਲ ਹੋ ਸਕਦੀ ਹੈ। ਰਾਤੋਂ ਰਾਤ ਤੁਹਾਡੀ ਕਿਸਮਤ ਚਮਕ ਸਕਦੀ ਹੈ। ਇਸ ਤੋਂ ਇਲਾਵਾ ਕੁੰਭ ਰਾਸ਼ੀ ਵਾਲਿਆਂ ਦੀ ਸੰਤਾਨ ਪਕਸ਼ ਦੀ ਗੱਲ ਕਰੀਏ ਤਾਂ 17 ਮਈ ਤੱਕ ਜੇ ਤੁਹਾਡੀ ਛੋਟੀ ਸੰਤਾਨ ਹੈ ਤਾਂ ਉਹ ਤੁਹਾਡੀ ਕੋਈ ਮਹਿੰਗੀ ਆਈਟਮ ਤੋੜ ਸਕਦੀ ਹੈ, ਇਲੈਕਟ੍ਰੋਨਿਕ ਆਈਟਮ ਤੋੜ ਸਕਦੀ ਹੈ। ਜੇ ਵੱਡੀ ਸੰਤਾਨ ਹੈ ਤਾਂ ਉਹਨਾਂ ਦੀ ਕੋਈ ਚੀਜ਼ ਗੁੰਮ ਹੋ ਸਕਦੀ ਹੈ ਜਾਂ ਚੋਰੀ ਹੋ ਸਕਦੀ ਹੈ। ਕਹਿ ਸਕਦੇ ਹੋ ਕਿ 17 ਤਰੀਕ ਤੱਕ ਥੋੜ੍ਹਾ ਜਿਹਾ ਸੰਤਾਨ ਪਕਸ਼ ਜਿਹੜਾ ਹੈ ਕਮਜ਼ੋਰ ਚੱਲ ਰਿਹਾ ਹੈ। ਉਹਨਾਂ ਦੀ ਐਨਰਜੀ ਦੀ ਸਮੱਸਿਆ ਵੀ ਜਾਂ ਪੇਟ ਦਰਦ ਦੀ ਸਮੱਸਿਆ ਵੀ ਸੰਤਾਨ ਨੂੰ ਆ ਸਕਦੀ ਹੈ, ਭਾਵੇਂ ਤੁਹਾਡੀ ਛੋਟੀ ਸੰਤਾਨ ਹੈ ਜਾਂ ਵੱਡੀ। ਕੁੰਭ ਰਾਸ਼ੀ ਵਾਲਿਆਂ ਨੂੰ ਧਿਆਨ ਰੱਖਣ ਦੀ ਜ਼ਰੂਰਤ ਹੈ। ਪਰ ਇਸ ਦੇ ਨਾਲ ਨਾਲ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ 18 ਤਰੀਕ ਤੋਂ ਬਾਅਦ ਇਸ ਤਰ੍ਹਾਂ ਹੀ ਸੰਤਾਨ ਦੇ ਉੱਤੇ ਪੰਸਾਚ ਜੋ ਖਤਮ ਹੋ ਜਾਏਗਾ, ਤਾਂ ਜਿੰਨੇ ਵੀ ਇਹ ਸੰਤਾਨ ਦੇ ਉੱਤੇ ਪਰੇਸ਼ਾਨੀ ਆ ਰਹੀ ਸੀ ਉਹ ਖਤਮ ਹੋ ਜਾਵੇਗੀ। ਨਾਲ ਹੀ ਨਾਲ ਤੁਹਾਨੂੰ ਆਪਣੀ ਵੱਡੀ ਸੰਤਾਨ ਦੀ ਗੁੱਡ ਨਿਊਜ਼ ਵੀ ਮਿਲ ਸਕਦੀ ਹੈ, ਕੈਰੀਅਰ ਤੋਂ ਰਿਲੇਟਡ ਕੋਈ ਗੁੱਡ ਨਿਊਜ਼ ਮਿਲ ਸਕਦੀ ਹੈ। ਜੇ ਬੱਚੇ ਕੋਈ ਸਟੂਡੈਂਟਸ ਹਨ ਤਾਂ ਉਹਨਾਂ ਦੀ ਕੋਈ ਰਿਜ਼ਲਟ ਦੇ ਮਾਮਲੇ ਵਿੱਚ ਤੁਹਾਨੂੰ ਪੋਜ਼ੀਟਿਵ ਰਿਜ਼ਲਟ ਉਹਨਾਂ ਦਾ ਸੁਣਨ ਨੂੰ ਮਿਲ ਸਕਦਾ ਹੈ। ਜੇ ਹੁਣ ਕੁੰਭ ਰਾਸ਼ੀ ਵਾਲਿਆਂ ਦੇ ਮਈ ਦੇ ਮਹੀਨੇ ਦੀ ਕੈਰੀਅਰ ਦੀ ਗੱਲ ਕਰਾਂ ਤਾਂ ਕੈਰੀਅਰ ਵਾਸਤੇ ਤੁਹਾਡੇ ਚਾਰ ਚੰਦ, ਜਿਵੇਂ ਕਹਿੰਦੇ ਹਨ ਕਿ ਉਹ ਲੱਗ ਸਕਦੇ ਹਨ। ਕੋਈ ਤੁਹਾਡੀ ਵੱਡੀ ਡੀਲ ਕਰੈਕ ਹੋ ਸਕਦੀ ਹੈ, ਵੱਡਾ ਪ੍ਰੋਜੈਕਟ ਤੁਹਾਨੂੰ ਮਿਲ ਸਕਦਾ ਹੈ, ਕੋਈ ਵੱਡਾ ਕੰਟਰੈਕਟ ਤੁਹਾਨੂੰ ਮਿਲ ਸਕਦਾ ਹੈ। ਬਿਜ਼ਨਸ ਜੋ ਕਰਦੇ ਹਨ, ਵਪਾਰੀ ਜੋ ਹਨ, ਉਹਨਾਂ ਵਾਸਤੇ ਇਹ ਸਮਾਂ ਬਹੁਤ ਹੀ ਜ਼ਿਆਦਾ ਚੰਗਾ ਹੈ। ਜੋ ਜੌਬ ਕਰਦੇ ਹਨ, ਉਹਨਾਂ ਨੂੰ ਨਵੀਂ ਜੌਬ ਦੇ ਆਫਰ ਵੀ ਮਿਲ ਸਕਦੇ ਹਨ, ਜੌਬ ਦੇ ਆਫਰ ਵੀ ਆ ਸਕਦੇ ਹਨ। ਜੇ ਹੁਣ ਕੁੰਭ ਰਾਸ਼ੀ ਵਾਲਿਆਂ ਦੀ ਲਵ ਰਿਲੇਸ਼ਨਸ਼ਿਪ ਦੀ ਗੱਲ ਕਰਾਂ ਤੇ ਤੁਸੀਂ ਲਵ ਪਾਰਟਨਰ ਹੋ ਜਾਂ ਲਾਈਫ ਪਾਰਟਨਰ ਹੋ, ਤਾਂ ਸੂਰਜ ਦਾ ਉੱਚ ਰਾਸ਼ੀ ਵਿੱਚ ਹੋਣਾ ਤੁਹਾਡੇ ਪਾਰਟਨਰ ਬਹੁਤ ਜ਼ਿਆਦਾ ਸਰਕਾਰੀ ਕੰਮ ਵਿੱਚ ਫਾਇਦਾ ਦਿਲਾ ਸਕਦੇ ਹਨ। ਉਹਨਾਂ ਦਾ ਕੋਈ ਸਰਕਾਰੀ ਕੰਮ ਬਣ ਸਕਦਾ ਹੈ, ਕੋਈ ਸਰਕਾਰੀ ਯੋਜਨਾ ਤੋਂ ਧਨ ਲਾਭ ਵੀ ਤੁਹਾਡੇ ਪਾਰਟਨਰ ਨੂੰ ਮਿਲ ਸਕਦਾ ਹੈ। ਇਸ ਤੋਂ ਇਲਾਵਾ ਆਪਣੇ ਪਾਰਟਨਰ ਦੇ ਨਾਲ ਤੁਸੀਂ ਮਈ ਦੇ ਮਹੀਨੇ ਵਿੱਚ ਕੋਈ ਧਾਰਮਿਕ ਯਾਤਰਾ ਤੇ ਜਾ ਸਕਦੇ ਹੋ ਜਾਂ ਕਿਤੇ ਵੀ ਨਦੀ, ਪਹਾੜਾਂ ਜਾਂ ਹਿੱਲ ਸਟੇਸ਼ਨ ਤੇ ਤੁਸੀਂ ਘੁੰਮਣ ਜਾ ਸਕਦੇ ਹੋ। ਇਸ ਤਰ੍ਹਾਂ ਦੇ ਯੋਗ ਵੀ ਬਣਦੇ ਨਜ਼ਰ ਆ ਰਹੇ ਹਨ। ਸੋ ਕੁੱਲ ਮਿਲਾ ਕੇ ਮਈ ਦਾ ਮਹੀਨਾ ਕੁੰਭ ਰਾਸ਼ੀ ਵਾਲਿਆਂ ਵਾਸਤੇ ਚੰਗਾ ਰਹਿਣ ਵਾਲਾ ਹੈ। ਥੋੜ੍ਹੀਆਂ ਜਿਹੀਆਂ ਸਾਵਧਾਨੀਆਂ ਰੱਖਣ ਦੀ ਜ਼ਰੂਰਤ ਹੈ, ਜੋ ਕਿ ਤੁਸੀਂ ਬੜੀ ਆਸਾਨੀ ਦੇ ਨਾਲ ਰੱਖ ਸਕਦੇ ਹੋ। ਇੱਕ ਪਾਸੇ ਜਿੱਥੇ ਰਾਹੂ ਮਹਾਰਾਜ ਆ ਕੇ ਤੁਹਾਨੂੰ ਪ੍ਰਭਾਵਿਤ ਕਰਨ ਵਾਲੇ ਹਨ, ਪਰ ਜਿਸ ਤਰ੍ਹਾਂ ਤੁਹਾਨੂੰ ਸਿਖਾਇਆ ਹੈ ਵੀਡੀਓ ਦੀ ਸਟਾਰਟਿੰਗ ਵਿੱਚ, ਜੇ ਤੁਸੀਂ ਉਸ ਤਰ੍ਹਾਂ ਅਮਲ ਕਰੋਗੇ, ਅਪਲਾਈ ਕਰੋਗੇ ਤਾਂ ਤੁਹਾਨੂੰ ਧਨ ਵੀ ਮਿਲ ਸਕਦਾ ਹੈ। ਦੂਜੇ ਪਾਸੇ ਦੇਵ ਗੁਰੂ ਬ੍ਰਹਿਸਪਤੀ ਵੀ ਜੋ ਤੁਹਾਡੀ ਰਾਸ਼ੀ ਵਿੱਚ ਆ ਰਹੇ ਹਨ 15 ਮਈ ਨੂੰ, ਉਹਦੇ ਵਾਸਤੇ ਤਾਂ ਤੁਹਾਡੀ ਇੱਕ ਅਲੱਗ ਵੀਡੀਓ ਬਣਾ ਦਿੱਤੀ ਜਾਵੇਗੀ, ਉਹ ਵੀ ਤੁਸੀਂ ਮੇਰੇ ਚੈਨਲ ਤੇ ਚੈੱਕ ਕਰ ਸਕਦੇ ਹੋ। ਕੁੱਲ ਮਿਲਾ ਕੇ ਕੁੰਭ ਰਾਸ਼ੀ ਵਾਲਿਆਂ ਦਾ ਮਈ ਦਾ ਮਹੀਨਾ ਸੁਪਰ ਪਾਵਰਫੁਲ ਜਾਣ ਵਾਲਾ ਹੈ। ਦੋਸਤੋ, ਹੁਣ ਗੱਲ ਕਰ ਲੈਂਦੇ ਹਾਂ ਜੀ ਉਪਾਅ ਦੀ। ਉਪਾਅ ਤੁਸੀਂ ਕਰਨਾ ਹੈ ਸੋਮਵਾਰ ਨੂੰ ਤੇ ਸ਼ਨੀਵਾਰ ਨੂੰ ਸ਼ਿਵ ਮੰਦਰ ਜਾ ਕੇ ਸ਼ਿਵਲਿੰਗ ਤੇ ਜਲ ਚੜਾ ਕੇ ਆ ਸਕਦੇ ਹੋ ਤੇ ਕਾਲੇ ਤਿਲ ਪਾ ਕੇ ਤੁਹਾਡਾ ਇਹ ਮਈ ਦਾ ਮਹੀਨਾ ਹੋਰ ਵੀ ਸੁਪਰ ਹੋਰ ਵੀ ਵਧੀਆ ਤੇ ਪਾਵਰਫੁਲ ਜਾ ਸਕਦਾ ਹੈ। ਦੋਸਤੋ, ਇਹ ਸੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ ਕਿ ਉਹਨਾਂ ਦੇ ਲਈ ਮਈ ਦਾ ਮਹੀਨਾ ਕਿਵੇਂ ਦਾ ਰਹਿਣ ਵਾਲਾ ਹੈ। ਇਹ ਸਾਰੀ ਜਾਣਕਾਰੀ ਜੇਕਰ ਵਧੀਆ ਲੱਗੀ ਤਾਂ ਇਸ ਨੂੰ ਅੱਗੇ ਵੀ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰ ਦਿਓ ਜੀ। ਧੰਨਵਾਦ।